ਨੰਬਰ ਕਿੰਨਾ ਹੈ ਦਰਵਾਜ਼ਾ 560 ਤੋਂ ਦੇਖੋ ਚਲੋ ਚਾਲੀਏ 2 ਮਿੰਟ ਬਾਅਦ ਜਿਹੜੀ ਅੱਜ ਵੀ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਇਹਦੇ ਵਿੱਚ ਅਸੀਂ ਮੁਕੱਦਮਾ ਨੰਬਰ 149 ਜਿਹੜਾ ਸੀਗਾ ਸਾਡਾ 380 499 ਦਾ ਜਿਹੜਾ ਅਸੀਂ ਦਰਜ ਕੀਤਾ ਸੀਗਾ ਮਜੀਠਾ ਰੋਡ ਦੇ ਵਿੱਚ ਉਹਦੇ ਵਿੱਚ ਅਸੀਂ ਕਰ ਰਹੇ ਹਾਂ ਇਹਦੇ ਵਿੱਚ ਤੁਹਾਨੂੰ ਦੱਸਣਾ ਚਾਹਾਂਗੇ ਕਿ ਕੇਵੀ ਜੀ ਉਲਰਸ ਹੈਗੇ ਨੇ ਜਿਹੜੇ ਮਜੀਠਾ ਰੋਡ ਦੇ ਉੱਤੇ ਰਾਤ ਨੂੰ ਸਨ ਲਾਗੇ ਇਹਨਾਂ ਦੇ ਵਿੱਚੋਂ ਜਿਹੜੀ ਸੀਗੀ ਇਹਨਾਂ ਦੇ ਜੁਐਲਰੀ ਸ਼ਾਪ ਦੇ ਵਿੱਚੋਂ ਜਿਹੜੀ ਸੀਗੀ ਜੁਐਲਰੀ ਡੁੱਟੀ ਗਈ ਸੀ ਜਿਹੜੀ ਕਿ ਸਾਨੂੰ ਬੜੀ ਸਾਡੀ ਟੀਮ ਨੇ ਮਿਹਨਤ ਕਰਕੇ ਜਿਹੜੀ ਹੈਗੀ ਆ ਮੈਂ ਕਹਾਂ ਕਿ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ ਇਸ ਦੇ ਵਿੱਚੋਂ ਕਰਕੇ ਚਾਰੇ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਔਰ ਉਹਨਾਂ ਵੱਲੋਂ ਕੀਤੀ ਗਈ ਜਿਹੜੀ 9 ਕਿਲੋ ਚਾਂਦੀ ਸੀਗੀ ਉਸ ਜੁਐਲਰੀ ਸ਼ਾਪ ਦੇ ਵਿੱਚੋਂ ਬਰਾਮਦ ਕਰ ਲਈ ਔਰ ਬਾਕੀ ਦੀ ਜਿਹੜੀ ਹੈਗੀ ਆ ਆਊਟ ਆਫ ਸਟੇਟ ਇਹਨਾਂ ਨੇ ਵੇਚੀ ਹੈਗੀ ਆ ਉਹ ਵੀ ਅਸੀਂ ਰਿਮਾਂਡ ਲੈ ਲਿਆ ਜਿਹਨਾਂ ਦਾ ਮਾਨਯੋਗ ਜਿੰਦ ਤੋਂ ਤੇ ਜਿਹੜੀ ਹੈਗੀ ਆ ਉਹਨਾਂ ਜਿਹੜੀ ਹੈਗੀ ਆ ਰਿਕਵਰੀ ਕੀਤੀ ਜਾਵੇਗੀ। ਉਮਰ ਕਿੰਨੇ ਜੀ? ਪੇਸ਼ ਆ ਨਾ। ਇਹਨਾਂ ਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਚਾਰ ਜਿਹੜੇ ਹੈਗੇ ਆ ਸੀ ਦੋਸ਼ੀ ਜਿਹੜੇ ਹੈਗੇ ਆ ਇਹਦੇ ਵਿੱਚ ਗ੍ਰਿਫਤਾਰ ਕੀਤੇ ਆ। ਇਹਦੇ ਵਿੱਚ ਹਰਪ੍ਰੀਤ ਸਿੰਘ ਹੈਪੀ ਹੈਗਾ, ਵਿਕਰਮਜੀਤ ਸਿੰਘ ਉਰਫ ਕਾਕਾ ਹੈਗਾ, ਲਵਜੀਤ ਸਿੰਘ ਲਵ ਔਰ ਅਰਣ ਕੁਮਾਰ ਉਰਫ ਸਾਬੋ ਹੈਗਾ। ਇਹਨਾਂ ਚਾਰਾਂ ਨੂੰ ਜਿਹੜਾ ਹੈਗਾ ਗ੍ਰਿਫਤਾਰ ਕੀਤਾ ਗਿਆ ਔਰ ਇਹਦੇ ਵਿੱਚੋਂ ਜਿਹੜਾ ਲਵਪ੍ਰੀਤ ਹੈਗਾ ਇਹਦੇ ਉੱਤੇ ਪ੍ਰੀਵੀਅਸ ਰਿਕਾਰਡ ਦੇ ਮੁਤਾਬਕ ਦੇ ਉੱਤੇ ਪਹਿਲਾਂ ਵੀ 376 ਦਾ ਇੱਕ ਮੁਕੱਦਮਾ ਦਰਜ ਹੈਗਾ ਸੀ। ਸਰ ਇਹਨਾਂ ਨੂੰ ਕੋਈ ਆਪਣਾ ਕੋਈ ਅੰਦਰੂਨੀ ਖਬਰ ਨਹੀਂ ਇਹਨਾਂ ਨੇ ਰੈਕੀ ਕੀਤੀ ਸੀ ਰੈਕੀ ਕਰਕੇ ਉਸ ਤੋਂ ਬਾਅਦ ਜਿਹੜਾ ਇਹਨਾਂ ਨੇ ਜਿਹੜੀ ਆਪਣੀ ਸ਼ੈਣੀ ਥੋੜਾ ਪ੍ਰਕਿਊਰ ਕਰਕੇ ਕਿਧੋ ਲੈ ਕੇ ਜਿਹੜਾ ਸੀਗਾ ਮੱਛੀ ਮੰਡੀ ਵਾਲੀ ਆਪਣੀ ਹੈਗੀ ਲੋਹੇ ਦੀ ਮਾਰਕੀਟ ਉੱਥੋਂ ਲੈ ਕੇ ਇਹਨਾਂ ਨੇ ਫਿਰ ਰਾਤ ਨੂੰ ਸੜੇ ਜੀ ਕੇ ਤਿੰਨ ਚਾਰ ਘੰਟੇ ਦੇ ਬਾਅਦ ਜਿਹੜੀ ਹੈਗੀ ਆ ਉਹ ਲਾ ਕੇ ਉਹ ਕੰਦ ਤੋੜ ਕੇ ਕੰਦ ਪਾੜ ਕੇ ਜਿਹਨੂੰ ਕਹਿੰਦੇ ਸਾਨੂੰ ਲਾ ਕੇ ਇਹਨਾਂ ਨੇ ਚੋਰੀ ਕੀਤੀ ਸੀ ਔਰ ਇਹ ਬੜੀ ਸੰਸਨੀ ਜੀ ਸੀਗਾ ਕ੍ਰਾਈਮ ਸੀਗਾ ਕਿਉਂਕਿ ਇਸ ਦੇ ਨਾਲ ਜਿਹੜਾ ਸੀਗਾ ਆਪਣੇ ਜੁਵਲਰ ਸ਼ਾਪਸ ਦੇ ਵਿੱਚ ਜਿਹੜੀ ਸੀਗੀ ਆ ਕਾਫੀ ਜੁਵਲਰ ਕਮਿਊਨਿਟੀ ਦੇ ਵਿੱਚ ਜਿਹੜਾ ਸੀਗਾ ਆ ਰੋਜ਼ ਪਾਇਆ ਗਿਆ ਸੀਗਾ ਕਿ ਇਮੀਡੀਏਟਲੀ ਇਸ ਤੋਂ ਪਹਿਲਾਂ ਵੀ ਇੱਕ ਸਾਡਾ ਸ਼ੈੱਡ ਦੇ ਵਿੱਚ ਹੋਇਆ ਸੀਗਾ ਕੇਸ ਉਹ ਵੀ ਨੈਕਸਟ ਵਿਥਿਨ 24 ਆਰ ਅਸੀਂ ਜਿਹੜਾ ਸੀਗਾ ਉਹ ਕੇਸ ਸੋਲਵ ਕਰ ਲਿਆ ਸੀਗਾ ਔਰ ਨੈਕਸਟ ਡੇ ਕੇਸ ਹੋਇਆ ਔਰ ਇਹ ਵੀ ਜਿਹੜਾ ਕੇਸ ਹੈ ਟਰੇਸ ਕਰ ਲਿਆ ਗਿਆ ਸੋ ਇਸ ਕਰਕੇ ਮੈਂ ਆਸ਼ਵਾਸ਼ਣ ਦਿੰਦਾ ਕਿ ਪੰਜਾਬ ਪੁਲਿਸ ਅਮਰਸਾਦੀ ਪੁਲਿਸ ਜਿਹੜੀ ਹੈਗੀ ਆ ਆਪਣੇ ਬੈਸਟ ਐਫਰਟਸ ਦੇ ਨਾਲ ਜਿੰਨੇ ਵੀ ਕ੍ਰਾਈਮ ਹੁੰਦਾ ਆ ਉਹਨੂੰ ਟਰੇਸ ਕਰਨ ਦੇ ਲਈ ਜਲਦਬਾਜ਼ੀ ਕਰਕੇ ਜਲਦੀ ਉਹਨਾਂ ਨੂੰ ਜ ਇਹਦੇ ਵਿੱਚ ਜੀ ਉਹ ਜਿਹੜਾ ਵਰਤਿਆ ਗਿਆ ਸੀਗਾ ਕੰਧ ਤੋੜਨ ਵਾਲਾ ਉਹ ਵੈਪਨ ਬਦਲ ਲਾਪ ਲਿਆ ਗਿਆ ਹੈ ਜੀ ਹੋਰ ਇਹਦੇ ਵਿੱਚ ਵੈਪਨ ਹੀ ਸੀ ਕੋਈ ਵਰਤਿਆ ਜਿਹੜੀ ਕੰਨੀ ਚਾਹਦੀ ਵਿਰਖਸ਼ਾ ਬਈ ਉਹਨਾਂ ਨੇ ਕੀਤੀ ਸੀ ਤੋਂ ਚੋਰੀ ਤੇ ਕਿੰਨੀ ਬਾਹਰ ਜਿਹੜੀ ਇਹਨਾਂ ਦੇ ਪੁੱਛਗਿਛ ਦੇ ਮੁਤਾਬਕ ਜਿਹੜੀ ਹੈਗੀ ਆ ਉਹ ਜਿਹੜੀ ਹੈਗੀ ਉੱਥੇ ਜਾ ਕੇ ਪਤਾ ਲੱਗੇਗਾ ਹਜੇ ਕਿੰਨੀ ਐਗਜ਼ੈਕਟਲੀ ਕਿੰਨੀ ਹੈਗੀ ਆ ਕਿਉਂਕਿ ਅਕਸਰ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ ਕਿ ਜਿਹੜਾ ਪੰਜਾਬੀ ਦੀ ਕਹਾਵਤ ਹੈ ਕਿ ਚੋਰਾਂ ਦੇ ਕੱਪੜੇ ਡਾਂਗਾ ਦੇ ਗਾਜ ਹੁੰਦੇ ਆ ਜਦੋਂ ਚੋਰੀ ਕਰ ਲੈਂਦੇ ਆ ਤਾਂ ਫਿਰ ਜਾਣ ਲੱਗੇ ਜਦੋਂ ਵੇਚਣ ਲੱਗਦੇ ਆ ਇਹਨਾਂ ਨੂੰ ਜੋ ਭਾਅ ਮਿਲਦਾ ਉਸ ਭਾਅ ਤੇ ਦੇ ਕੇ ਆ ਜਾਂਦੇ ਆ ਦੇਖੋ ਇਹ ਸਾਰੀਆਂ ਡਿਟੇਲਸ ਅਜਾ ਇਨਵੈਸਟੀਗੇਸ਼ਨਸ ਚੱਲ ਰਹੀਆਂ ਨੇ ਸਾਡੀਆਂ ਔਰ ਇਹ ਡਿਟੇਲਸ ਮੈਂ ਤੁਹਾਨੂੰ ਸ਼ੇਅਰ ਕਰਾਂਗਾ ਫਿਰ ਮੈਂ ਉਹ ਬੇਨਤੀ ਕਰਾਂਗਾ ਮੇਰਾ ਕੇਸ ਕਾਪ ਹੁੰਦਾ ਆ ਸੋ ਐਗਜੈਕਟ ਜਿਹੜੀ ਚੀਜ਼ ਹੈਗੀ ਆ ਬਾਕੀ ਬਹੁਤ ਜਲਦੀ ਤੁਹਾਨੂੰ ਬਾਕੀ ਵੀ ਰਿਕਵਰੀ ਕਰਕੇ ਅਸੀਂ ਤੁਹਾਨੂੰ ਪ੍ਰੈਸ ਨੋਟ ਦੇ ਦੇ ਸਰ ਆਪ ਵੀ ਸਰ ਦੇ ਵਿੱਚ ਵੀ ਇਹਨਾਂ ਨੇ ਵੇਚਿਆ ਕੁਝ ਦੇਖੋ ਫਿਰ ਉਹ ਉਹੀ ਚੀਜ਼ ਹੈ ਜਿਹੜੀ ਹਜੇ ਕੇਸ ਇਨਵੈਸਟੀਗੇਸ਼ਨ ਪ੍ਰੋਗਰੈਸ ਦੇ ਵਿੱਚ ਹੈ ਨਾ ਕੋਈ ਚੀਜ਼ ਲੀਕ ਨਹੀਂ ਕਰਾਂ। ਜਿਹੜੀ ਕੰਸਟ੍ਰਕਸ਼ਨ ਇੱਥੇ ਕਾਫੀ ਛੋਟਾ ਹੋਲ ਹੈਗਾ ਇਹ ਕਿ ਨਾਰਮਲ ਪਰਸਨ ਲਈ ਇੰਪੋਸੀਬਲ ਹੁੰਦਾ ਲੰਘਣਾ। ਕਿਰਨ ਕਿਸੇ ਬੱਚੇ ਨੂੰ ਵਿੱਚ ਵਰਤੇ ਆ ਕਿਸੇ ਨੂੰ ਨਹੀਂ ਆ। ਨਹੀਂ ਜਿਹੜਾ ਤੁਸੀਂ ਇਹਨਾਂ ਦੀ ਫਿਜ਼ੀਕ ਵੇਖੋਗੇ ਤਾਂ ਇਹਨਾਂ ਦੇ ਵਿੱਚੋਂ ਜਿਹੜਾ ਇੱਕ ਬੰਦਾ ਹੈਗਾ ਬਹੁਤ ਹੀ ਛੋਟੀ ਹਾਈਟ ਦਾ ਹੈਗਾ ਔਰ ਉਹ ਬਹੁਤ ਫਰਤੀਲਾ ਹੈਗਾ। ਉਹਦੀ ਜਿਹੜੀ ਮਤਲਬ ਕਿ ਫਿਜ਼ੀਕਲ ਫਿਜ਼ੀਕ ਇਸ ਤਰ੍ਹਾਂ ਦੀ ਹੈਗੀ ਹੈ ਕਿ ਬਹੁਤ ਛੋਟੇ ਹੋਲ ਦੇ ਵਿੱਚੋਂ ਲੰਘ ਸਕਦਾ। ਪਿਸ਼ੋਪ ਦੇ ਨਿਕੋ ਕੋਈ ਬੰਦਾ ਗਿਆ ਨਹੀਂ। ਸ਼ਾਪ ਦੇ ਵਿੱਚ ਉਹ ਡੀਵੀਆਰ ਵੀ ਨਾਲ ਲੱਗੇ ਸੀਗੇ ਉਹਨਾਂ ਦਾ ਸੋ ਇਹ ਇਸ ਲਈ ਇਹ ਕਾਫੀ ਚੈਲੈਂਜਿੰਗ ਸੀਗਾ ਸਾਡੇ ਲਈ ਸਰ ਇਹ ਕਿੰਨੇ ਕਿ ਕਿ ਲਿਖਾਇਆ ਸੀ ਕਿੰਨੀ ਚਾਲੀ ਲਿਖੇ ਉਹਨਾਂ ਨੇ ਹਜੇ ਆਪਣਾ ਜਿਹੜਾ ਸੀਗਾ ਸਾਰਾ ਹਿਸਾਬ ਕਿਤਾਬ ਕਰਕੇ ਦੱਸਣਾ ਸੀਗਾ ਕਿਉਂਕਿ ਆਮ ਨੋਰਮਲ ਸ਼ਾਪ ਦੇ ਵਿੱਚ ਕਿੰਨਾ ਕਿ ਜਾਂਦੀ ਹੈ ਕਿੰਨਾ ਕਿ ਨਹੀਂ ਜਾਂਦਾ ਉਹ ਬਾਅਦ ਚ ਕੈਲਕੂਲੇਟ ਕਰਕੇ ਹੁੰਦਾ ਹੈ ਪਹਿਲਾਂ ਵੀ ਕੋਈ ਚੋਰੀ ਦੀ ਵਾਰਦਾਤ ਤਾਂ ਕਦੇ ਇਸ ਤਰ੍ਹਾਂ ਦੀ ਕੋਈ ਗੁੱਤੀ ਹੋਵੇ ਸੈਂਸਰੀ ਨਹੀਂ ਇਹਨਾਂ ਦੇ ਵਿੱਚੋਂ ਇੱਕ ਮੁਕਦਮਾ ਆ ਜਿਹੜਾ ਹੈਗਾ ਇੱਕ ਬੰਦੇ ਦੇ ਖਿਲਾਫ ਜਿਹੜਾ 376 ਦਾ ਮੁਖਤਮਾ ਦਰਜ ਹੈ ਪਹਿਲੀ ਵਾਰ ਕਰਨ ਕੀਤਾ ਹੁਣ ਤੱਕ ਦੀ ਪੁੱਛਗਿੱਛ ਤੱਕ ਤਾਂ ਇਹ ਹੀ ਆ ਕੱਲ ਨੂੰ ਫਦਰ ਇਨਵੈਸਟੀਗੇਸ਼ਨ ਚ ਕਿਤੇ ਕੋਈ ਲਿੰਕ ਜੋੜ ਜੇ ਜਾਂ ਕੋਈ ਇਨਵੈਸਟੀਗੇਸ਼ਨ ਚੱਲੇ ਉਹ ਫਿਰ ਤੁਹਾਰਾਂ ਨਾਲ ਸ਼ੇਅਰ ਕਰਾਂਗੇ